ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ phagwara ਦੇ ਵਿੱਚ ਬੰਦ ਦੀ ਕਾਲ ਦਿੱਤੀ ਸੀ, ਪੂਰਨ ਤੌਰ ਤੇ ਵਾਲਮੀਕ ਸਮਾਜ ਨੇ ਜਿਹੜਾ ਉਸ ਦਾ ਖੰਡਨ ਕਰਦੇ ਹੋਏ ਸਮੁੱਚੇ ਸਮਾਜ ਨੇ ਅੱਜ ਉਸ ਨੂੰ phagwara ਦੇ ਵਿੱਚ ਖੋਲ੍ਹਣ ਦੀ ਜਿਹੜੀ ਪੂਰਾ ਜਿਹੜਾ ਮੈਸੇਜ ਐਸਡੀਐਮ ਸਾਹਿਬ ਰਾਹੀਂ ਪੂਰੇ ਮ- ਸਮਾਜ ਦੇ ਵਿੱਚ ਦਿੱਤਾ। ਔਰ ਮੈਂ phagwara ਨਿਵਾਸੀਆਂ ਨੂੰ ਇੱਕ ਬੇਨਤੀ ਕਰਦਾ ਕਿ ਜੋ ਜਿਹੜੀ ਬੰਦ ਦੀ ਕਾਲ ਸੀ, ਉਸ ਨੂੰ ਖੋਲ੍ਹਣ ਦੀ ਜਿਹੜੀ ਮੈਸੇਜ ਦਿੱਤਾ ਵਾ, ਉਸ ਦੇ ਵਿੱਚ ਸਮੁੱਚੇ ਹੀ ਆਧਰਮੀ ਭਾਈਚਾਰੇ ਦਾ, ਵਾਲਮੀਕ ਸਮਾਜ ਦਾ ਬਹੁਤ ਬਹੁਤ ਧੰਨਵਾਦ ਆ। ਔਰ ਜਿਸ ਦੇ ਵਿੱਚ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਦਾ ਜਿਹੜਾ ਮੁੱਦਾ ਸਭ ਤੋਂ ਉੱਪਰ ਰੱਖਿਆ ਗਿਆ, ਜਿਸ ਦੇ ਵਿੱਚ ਬਾਰਾਂ ਪਰਸੈਂਟ ਜਿਹੜਾ ਸੁਪਰੀਮ ਕੋਰਟ ਦੀ ਫੈਸਲੇ ਹਦਾਇਤ ਜਿਹੜਾ ਵਾਲਮੀਕ ਸਮਾਜ ਨੂੰ ਦਿੱਤਾ ਗਿਆ, ਉਸ ਦਾ ਬਹੁਤ ਬਹੁਤ ਧੰਨਵਾਦ ਆ। ਔਰ ਸਮੁੱਚੇ ਹੀ ਭਾਈਚਾਰਾ ਦਲਿਤ ਸਮਾਜ ਇਸ ਦਾ ਸਵਾਗਤ ਕਰਦਾ। ਔਰ ਜਿਹੜਾ ਆਪਸੀ ਜਿਹੜਾ ਟਕਰਾਵ ਆਰਐਸਐਸ ਜਾਂ ਕੋਈ ਬੀਜੇਪੀ ਸਰਕਾਰ, ਕਿਸੇ ਤਰ੍ਹਾਂ ਦੀ ਵੀ ਸ਼ਰਾਰਤੀ ਸਰਕਾਰ ਜਿਹੜਾ ਕਰਾਉਣਾ ਚਾਹੁੰਦੀ ਆ, ਫਗਵਾੜੇ ਦੀ ਧਰਤੀ ਤੋਂ ਇਹ ਜਿਹੜਾ ਮੈਸੇਜ ਆਪਸੀ ਏਕੇ ਦਾ ਗਿਆ ਵਾ। ਔਰ ਮੈਂ ਸਮੁੱਚੇ ਹੀ ਭਾਈਚਾਰੇ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਆਪਣਾ ਆਪਸੀ ਭਾਈਚਾਰਾ ਜਿਹੜਾ ਕਾਇਮ ਰੱਖੋ, ਕਿਉਂਕਿ ਸਰਕਾਰਾਂ ਜਿਹੜੀਆਂ ਆਪਸ 'ਚ ਲੜਾਉਣ ਦੀ ਕੋਸ਼ਿਸ਼ ਕਰ ਰਹੀਆਂ ਔਰ ਆਪਾਂ ਇਹਨਾਂ ਦਾ ਜਿਹੜਾ ਮੈਸੇਜ ਆ ਉਹਨੂੰ ਫੇਲ ਕਰਦਾ ਹੋਏ ਇਸੇ ਤਰ੍ਹਾਂ ਆਪਸੀ ਸਮਾਜ ਲਈ, ਸੰਵਿਧਾਨ ਦੇ ਹੱਕ ਦੇ ਲਈ, ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਦੇ ਹੱਕ ਲਈ ਆਪਾਂ ਇਕੱਠੇ ਹੋ ਕੇ ਆਪਾਂ ਇਸ ਮੈਸੇਜ ਨੂੰ, ਇਸ ਸਫਲ ਨੂੰ, ਜਿਹੜਾ ਬੰਦ ਦੀ ਕਾਲ ਨੂੰ ਉਹਨੂੰ ਖੰਡਨ ਕਰਦੇ ਹੋਏ ਆਪਾਂ ਸਾਰੇ ਇਕੱਠੇ ਹੋ ਕੇ ਆਪਾਂ ਆਪਸੀ ਭਾਈਚਾਰੇ ਦਾ ਮੈਸੇਜ ਦਈਏ। ਜੈ ਭੀਮ, ਜੈ ਭਾਰਤ।
ਅੱਜ ਜਿਹੜੀ ਸਾਡੇ ਬਹੁਜਨ ਸਮਾਜ ਨੇ ਇਕੱਠੇ ਹੋ ਕੇ ਇੱਕ ਮੰਗ ਪੱਤਰ ਦਿੱਤਾ, ਜਿਵੇਂ ਕਿ ਮਾਨਯੋਗ ਸੁਪਰੀਮ ਕੋਰਟ ਨੇ ਸਾਢੇ ਬਾਰਾਂ ਪਰਸੈਂਟ ਵਾਲਮੀਕੀ ਸਮਾਜ ਦਾ ਹੱਕ ਦਿੱਤਾ। ਇਹਦੇ ਵਿੱਚ ਜਿਹੜੀ bsp Mayawati party ਆ, ਉਹਨਾਂ ਨੇ ਇਸ ਗੱਲ ਦਾ ਸਵਾਗਤ ਕੀਤਾ ਕਿ ਸਾਡਾ ਸਾਢੇ ਬਾਰਾਂ ਪਰਸੈਂਟ ਦਾ ਕੋਈ ਝਗੜਾ ਨਹੀਂ, ਸਾਡਾ ਸਾਢੇ ਸਾਢੇ ਬਾਰਾਂ ਪਰਸੈਂਟ ਜਿਹੜਾ ਹੱਕ ਵਾ ਉਹ ਵਾਲਮੀਕੀ ਦਿੱਤਾ ਗਿਆ, ਉਹਦੇ ਅਸੀਂ ਵਧਾਈ ਦਿੰਦੇ ਹਾਂ। ਪਰ ਜਿਹੜੀ ਕ੍ਰੀਮੀ ਲੇਅਰ ਆ ਜਾਂ ਕੋਈ ਬੈਕਲੈਸ ਜਿਹੜੀ ਉਹ ਕਰਨਾ ਬਿਲਕੁਲ ਨਹੀਂ ਇਹ ਸਹੀ ਹੈ ਕਿ ਬਿਲਕੁਲ ਬੰਦ ਕਰਨੀ ਚਾਹੀਦੀ ਹੈ। ਕ੍ਰੀਮੀ ਲੇਅਰ ਤੇ ਗੌਰ ਕਰਨੀ ਚਾਹੀਦੀ ਹੈ, ਨਾ ਕਿ ਸਾਨੂੰ ਆਪਸੀ ਭਾਈਚਾਰੇ ਲੜਨਾ ਚਾਹੀਦਾ। ਇਸ ਕਰਕੇ ਮੇਰੀ ਸਾਰੇ ਵਾਲਮੀਕੀ ਸਮਾਜ ਨੂੰ, ਰਵਿਦਾਸ ਭਾਈਚਾਰੇ ਨੂੰ ਬੇਨਤੀ ਆ ਕਿ ਆਪਾਂ ਇੱਕ ਮੁੱਖ ਇਕਜੁੱਟ ਹੋ ਕੇ ਚੱਲੀਏ, ਤਾਂ ਕਿ ਜਿਹੜਾ ਆਉਣ ਵਾਲਾ ਸਤਾਈ ਦਾ ਸਮਾਂ ਆਪਾਂ ਆਪਾਂ ਜਿੱਤ ਸਕੀਏ।
ਇਹ ਸਾਡਾ ਸੰਵਿਧਾਨਕ ਹੱਕ ਹੈ ਸਾਥੀਓ।
ਇੱਕ ਜਿਹੜੀ ਮੇਨ ਗੱਲ ਜਿਹੜੇ ਜਿਹੜੇ ਸਰਕਾਰੀ ਅਦਾਰੇ, ਸਕੂਲ ਆ, ਕਾਲਜ ਆ, ਉਹ ਪ੍ਰਾਈਵੇਟ ਕਰ ਰਹੇ ਸੀ।
ਸੋ ਮੈਂ ਸਾਰੇ ਸਾਥੀ।
ਮਾਨਯੋਗ ਪੰਜਾਬ ਸਰਕਾਰ ਨੂੰ ਬੇਨਤੀ ਕਰ ਰਹੇ ਜਿਹੜੇ ਨਲਾਇਕੀਆਂ ਦਾ ਕੰਮ ਕਰਦੇ ਬੰਦ ਕਰ ਦੇਣ, ਤਾਂ ਕਿ ਜਿਹੜੀ ਜਿਹੜੀ ਆਉਣ ਵਾਲਾ ਸਮਾਂ ਇਹਨਾਂ ਵਾਸਤੇ ਬਹੁਤ ਮਾੜਾ ਪੈ ਜਾਣਾ। ਅਸੀਂ ਬਹੁਤ ਜਲਦ ਇੱਕ ਬਹੁਤ ਸਾਂਝੀ ਮੀਟਿੰਗ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਪ੍ਰਾਈਵੇਟ ਅਦਾਰੇ ਜਿਹੜੇ ਕਾਲਜ ਕਰ ਰਹੇ ਆ, ਉਹਨਾਂ ਵਾਸਤੇ ਅਸੀਂ ਸਾਰੇ ਇਕੱਠੇ ਹੋ ਕੇ ਸਰਕਾਰ ਦਾ ਪੁਤਲਾ ਫੂਕਾਂਗੇ ਔਰ ਉਹਨਾਂ ਨੂੰ ਸਰਕਾਰ ਨੂੰ ਦੱਸ ਦਿਆਂਗੇ ਕਿ ਜਿਹੜਾ ਬਹੁਜਨ ਸਮਾਜ ਇਕੱਠਾ ਇੱਕ ਪਲੇਟਫਾਰਮ ਆ ਚੁੱਕਾ।